ਚੇਤਨ ਸਰ, ਮੇਰਾ ਸ਼ੁਭ ਨਾਮ ਚੇਤਨ ਹੈ ਤੇ ਮੈਂ ਐਮਏ ਪੰਜਾਬ ਯੂਨੀਵਰਸਿਟੀ ਤੋਂ ਗਾਂਧੀਅਨ ਐਂਡ ਪੀਸ ਸਟੱਡੀ ਦੇ ਵਿੱਚ ਗੋਲਡ ਮੈਡਲਿਸਟ ਹਾਂ ਤੇ ਐਜ਼ ਵੈਲ ਐਜ਼ ਮੈਂ BCA ਦੇ ਵਿੱਚ ਵੀ ਗੋਲਡ ਮੈਡਲਿਸਟ ਰਿਹਾ ਆਪਣੇ ਬਲਾਚੌਰ ਕਾਲਜ ਤੋਂ। ਤੇ ਅੱਜ ਬੜਾ ਮਾਣ ਮਹਿਸੂਸ ਹੋ ਰਿਹਾ ਹੈ ਕਿ ਤੁਸੀਂ ਸਾਰਿਆਂ ਨੇ ਇੰਨਾ ਮਾਣ ਦਿੱਤਾ ਤੇ ਇੰਨੀਆਂ ਐਮੀਨੈਂਟ ਪਰਸਨੈਲਿਟੀਜ਼ ਨਾਲ ਮਿਲ ਕੇ ਬਹੁਤ ਅੱਛਾ ਲੱਗ ਰਿਹਾ।
ਤੇ ਕਿਹੋ ਜਿਹਾ ਸਹਿਯੋਗ ਮਿਲਦਾ ਰਿਹਾ ਘਰ ਪਰਿਵਾਰ ਵੱਲੋਂ ਪੜ੍ਹਾਈ?
ਸਰ, ਘਰ ਪਰਿਵਾਰ ਦੇ ਸਹਿਯੋਗ ਦੀ ਗੱਲ ਕੀਤੀ ਜਾਵੇ ਤਾਂ ਮੈਂ ਕਹਿੰਦਾ 101% ਸਹਿਯੋਗ ਮੈਨੂੰ ਰਿਹਾ ਤੇ ਮੈਂ ਬੜਾ ਹੀ ਧੰਨਵਾਦੀ ਹਾਂ ਮੇਰੇ ਸਾਰੇ ਸਮਾਜ ਦਾ, ਮੇਰੇ ਸਾਰੇ ਫੈਮਿਲੀ ਮੈਂਬਰਸ ਦਾ ਤੇ ਮੇਰੇ ਸਾਰੇ ਰਿਸ਼ਤੇਦਾਰਾਂ ਦਾ।
ਅੱਜ ਜਿਹੜਾ ਸਵਾਗਤ
ਮੈਂ ਬਹੁਤ ਸ਼ੁਕਰੀਆ ਅਦਾ ਕਰਨਾ ਚਾਹੁੰਦਾ ਸਾਰਿਆਂ ਦਾ, ਜਿਨ੍ਹਾਂ ਨੇ ਵੀ ਮੈਨੂੰ ਇੰਨਾ ਮਾਣ ਬਖਸ਼ਿਆ ਤੇ ਇੰਨਾ ਸਮਝਿਆ ਕਿ ਮੈਂ ਇਸ ਕਾਬਲ ਹਾਂ ਤੇ ਮੈਂ ਕਹਾਂਗਾ ਕਿ ਸਾਰੇ ਜਾਣਿਆਂ ਨੂੰ ਅੱਗੇ ਵੱਧ ਕੇ ਆਪਣੇ ਸਮਾਜ ਦਾ ਨਾਮ ਰੋਸ਼ਨ ਕਰਨਾ ਚਾਹੀਦਾ।
ਬਚਪਨ ਤੋਂ ਲੈ ਕੇ ਹੁਣ ਤੱਕ ਜਾਂ ਸਾਡੇ ਪਿਛਲੇ ਪਿਛੋਕੜ ਦੇ ਮੁਤਾਬਕ ਬਹੁਤ ਹੀ ਸਟਰਗਲ ਸਾਡੇ ਪੇਰੈਂਟਸ ਸਾਹਿਬ ਨੇ, ਜਾਂ ਜਿੰਨਾ ਵੀ ਹੋ ਸਕੇ ਅਸੀਂ ਤੇ ਜਿੰਨਾ ਵੀ ਅਸੀਂ ਬੱਚਿਆਂ ਬਾਰੇ ਕਰ ਰਹੇ ਹਾਂ, ਉਹ ਸਾਨੂੰ ਬਹੁਤ ਫਖਰ ਮਹਿਸੂਸ ਹੋ ਰਿਹਾ ਕਿ ਅੱਜ ਬੱਚੇ ਨੇ ਐਮਏ ਗੋਲਡ ਮੈਡਲਿਸਟ ਤੇ PhD ਪੰਜਾਬ ਯੂਨੀਵਰਸਿਟੀ ਚੰਡੀਗੜ੍ਹ ਅੱਜ ਕੱਲ੍ਹ ਪੂਰੀ ਪੜ੍ਹਾਈ ਕਰ ਰਿਹਾ। ਸਾਨੂੰ ਫਖਰ ਦੀ ਗੱਲ ਇਹ ਹੈ ਕਿ ਸਾਡੇ ਬੱਚੇ ਇੱਕ ਛੋਟੇ ਜਿਹੇ ਪਰਿਵਾਰ ਦੇ ਵਿੱਚੋਂ ਨਿਕਲ ਕੇ ਵੱਡੀ ਪੱਧਰ ਤੇ ਪੜ੍ਹਾਈ ਦੇ ਯੋਗ ਹੋਏ ਨੇ। ਸੋ ਮੈਂ ਸਾਰੇ ਬੱਚਿਆਂ ਨੂੰ, ਛੋਟੇ ਬੇਟੀਆਂ ਨੂੰ, ਬੇਟਿਆਂ ਨੂੰ, ਜਿੱਥੇ ਤੱਕ ਵੀ ਹੋ ਸਕਦਾ ਆਪਣੇ ਆਪਣੇ ਬੱਚਿਆਂ ਨੂੰ ਜ਼ਰੂਰ ਪੜ੍ਹਾਉਣ। ਪੇਰੈਂਟਸ ਨੂੰ ਇਹੀ ਮੇਰੀ ਬੇਨਤੀ ਹੈ ਕਿ ਬੱਚਿਆਂ ਦਾ ਦਿਮਾਗ ਪਤਾ ਨਹੀਂ ਕਿਸ ਪਾਸੇ ਜਾਂਦਾ ਹੈ ਤੇ ਉਸ ਪਾਸੇ ਸਾਨੂੰ ਚੱਲਣਾ ਚਾਹੀਦਾ ਹੈ ਤੇ ਉਸ ਪਾਸੇ ਲਾਉਣਾ ਚਾਹੀਦਾ ਹੈ। ਇਸ ਦੇ ਨਾਲ ਹੀ ਮੈਂ ਪੇਰੈਂਟਸ ਨੂੰ ਖਾਸ ਕਰਕੇ ਬੇਨਤੀ ਕਰੂੰਗਾ ਕਿ ਆਪਣੇ ਬੱਚਿਆਂ ਨੂੰ ਪੜ੍ਹਾਓ ਤੇ ਐਸੀ ਗੱਲ ਨਹੀਂ ਕਿ ਬੱਚੇ ਅੱਗੇ ਨਹੀਂ ਵਧਣਗੇ, ਜ਼ਰੂਰ ਵਧਣਗੇ। ਵਾਹਿਗੁਰੂ ਜੀ।
ਮੈਂ ਸਮਝਦਾ ਇਹ ਚਿੱਕੜ 'ਚ ਇੱਕ ਗੁਲਾਬ ਦੇ ਫੁੱਲ ਵਰਗਾ, ਲਿਲੀ ਦੇ ਫੁੱਲ ਵਰਗਾ ਚੇਤਨ ਆ। ਗਰੀਬੀ ਗੁਰਬੀ ਝੱਲਦਾ ਹੋਇਆ PhD ਕਰਨ ਤੱਕ ਪਹੁੰਚਿਆ ਤੇ ਗੋਲਡ ਮੈਡਲਿਸਟ। ਗੋਲੀਆਂ ਪਿੰਡ ਦਾ ਚੇਤਨ ਨੇ ਨਾਂ ਰੋਸ਼ਨ ਕੀਤਾ। ਅਸੀਂ ਸ਼ਹੀਦ ਭਗਤ ਸਿੰਘ ਚੈਰੀਟੇਬਲ ਟਰਸਟ ਰਜਿਸਟਰ ਵੱਲੋਂ ਇਹਨਾਂ ਦਾ ਅੱਜ welcome ਕੀਤਾ। ਅਸੀਂ ਇਹ ਸਮਝਦੇ ਹਾਂ ਇਹ ਦਿਨ ਦੁੱਗਣੀ ਰਾਤ ਚੌਗਣੀ ਤਰੱਕੀ ਕਰਦਾ ਰਹੇ ਤੇ
ਪਹਿਲਾਂ ਤਾਂ ਮੈਂ ਚੇਤਨ ਨੂੰ, ਉਹਦੇ ਪਰਿਵਾਰ ਨੂੰ, ਪਿੰਡ ਗੋਲੀਆਂ ਨੂੰ, ਸਾਰਿਆਂ ਨੂੰ ਲੱਖ ਲੱਖ ਵਧਾਈ ਦਿੰਦਾ, ਜਿਹੜਾ ਮੁੰਡੇ ਨੇ ਆਪਣੇ ਪਿੰਡ ਦਾ, ਆਪਣੇ ਸ਼ਹਿਰ ਦਾ, ਇਲਾਕੇ ਦਾ ਨਾਂ ਰੋਸ਼ਨ ਕੀਤਾ, ਜਿਹੜਾ ਯੂਨੀਵਰਸਿਟੀ 'ਚੋਂ ਗੋਲਡ ਆਉਣਾ, ਮੈਂ ਸਮਝਦਾ ਬਈ ਛੋਟੀ ਜਿਹੀ ਗੱਲ ਨਹੀਂ ਆ। ਇਹਨੂੰ ਸਨਮਾਨ ਕਰਨ ਦਾ ਸਾਡਾ ਜਿਹੜਾ ਉਪਰਾਲਾ, ਉਹ 'ਚ ਮੈਂ ਸਮਝਦਾ ਬਈ ਸ਼ਹੀਦ ਭਗਤ ਸਿੰਘ ਚੈਰੀਟੇਬਲ ਟਰਸਟ ਵੱਲੋਂ ਵੀ ਵਿਸ਼ਵਾਸ ਬੱਟੂ ਜੀ, ਕਾਮਰੇਡ ਦਰਸ਼ਨ ਸਿੰਘ ਮੱਟੂ ਜੀ, ਰਣਜੀਤ ਬੰਗਾ ਜੀ, ਡਾਕਟਰ ਲੱਕੀ ਜੀ, ਹੈਪੀ ਭਾਜੀ ਸਾਧੋਵਾਲ ਤੋਂ, ਦਵਿੰਦਰ ਭਾਜੀ, ਗੋਲਡੀ ਭਾਜੀ ਇੱਥੋਂ ਗੋਲੀਆਂ ਤੋਂ ਹੀ, ਤੇ ਸਾਰੇ ਹੀ ਮੈਂ ਸਮਝਦਾ ਜਿਹੜੀ ਇਲਾਕੇ ਦੀ ਕਰੀਮ ਹੈ ਉਹ ਮੁੰਡੇ ਨੂੰ ਸਨਮਾਨ ਕਰਨ ਆਈ ਆ। ਇਹ ਵੀ ਇੱਕ ਵੱਡੀ ਗੱਲ ਹੈ, ਕਿਉਂਕਿ ਇਹਨੂੰ ਦੇਖ ਕੇ ਮੈਂ ਸਮਝਦਾ ਵੀ ਜੇ ਕੋਈ ਆਂਢ ਗੁਆਂਢ ਦਾ ਬੱਚਾ ਮੋਟੀਵੇਟ ਹੋ ਜਾਵੇ ਵੀ ਜੇ ਚੇਤਨ ਕਰ ਸਕਦਾ, ਅਸੀਂ ਕਿਉਂ ਨਹੀਂ। ਮੈਂ ਸਮਝਦਾ ਵੀ ਪਰਿਵਾਰ ਨੂੰ ਜਿਹਨੇ ਇੰਨਾ ਸਹਿਯੋਗ ਦਿੱਤਾ, ਉਹਨਾਂ ਦਾ ਵੀ ਬਹੁਤ ਬਹੁਤ ਧੰਨਵਾਦ, ਵੀ ਬੱਚੇ ਨੂੰ ਗਾਂਹ ਤੋਂ ਵੀ ਇੱਦਾਂ ਹੀ ਐਪਰੀਸ਼ੀਏਟ ਰੱਖਣ, ਵੀ ਬੱਚਾ ਬਹੁਤ ਜ਼ਿਆਦਾ ਬੁਲੰਦੀਆਂ ਨੂੰ ਛੂਹਵੇ। ਤੇ ਬਹੁਤ ਬਹੁਤ ਧੰਨਵਾਦ ਸਾਰੇ ਆਏ ਹੋਏ ਸੱਜਣਾਂ ਦਾ।
ਮੈਂ ਤਾਂ ਚੇਤਨ ਨੂੰ ਬਹੁਤ ਬਹੁਤ ਵਧਾਈ, ਇਹਨਾਂ ਦੀ ਮਦਰ ਨੂੰ, ਫਾਦਰ ਨੂੰ, ਕਿਉਂਕਿ ਜੇ ਮਾਵਾਂ ਬੱਚੇ ਜੰਮਣ ਤੇ ਚੇਤਨ ਵਰਗੇ, ਤੇ ਉਹਨਾਂ ਨੂੰ ਸੇਧ ਇਹ ਮੈਂ ਚੇਤਨ ਨੂੰ ਬੇਨਤੀ ਕਰਨੀ ਆ ਵੀ ਪੜ੍ਹ ਕੇ ਤੇ ਸਮਾਜ ਲਈ ਕੁਝ ਕਰਨਾ।